ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਮੌਜੂਦ ਹਾਂ ਸਾਥੀਓ, ਸ਼੍ਰੀ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਤੇ। ਤਾਂ ਇੱਕ ਸੋਹਣੇ ਰੰਗਲੇ ਪੰਜਾਬ ਦੀ ਸੋਹਣੀ ਤਸਵੀਰ ਜਿਹੜੀ ਆ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਵਿਖਾ ਦਿੱਤੀ ਜਾਵੇ ਕਿ ਨਿਸ਼ਾਨ ਏਂ ਸਿੱਖ਼ੀ ਐਨ ਡੀ ਏ ਵਿੰਗ ਦੇ 24 ਵਿਦਿਆਰਥੀਆਂ ਨੇ ਜਿਹੜਾ ਉਹ ਲਿਖਤੀ ਇਮਤਿਹਾਨ ਪਾਸ ਕੀਤਾ ਅਤੇ ਆਪਣੇ ਮਾਪਿਆਂ ਦਾ, ਪੰਜਾਬ ਦਾ ਜਿਹੜਾ ਨਾਮ ਹੈ ਉਹ ਰੌਸ਼ਨ ਕੀਤਾ ਹੈ। ਸੋ ਇੱਥੇ ਕਾਰ ਸੇਵਾ ਵਾਲੇ ਸੰਤ ਨੇ ਜਿਹੜੇ, ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਵਧਾਈ ਦੇ ਪਾਤਰ ਵੀ ਨੇ, ਕਿਉਂਕਿ ਜਿੱਥੇ ਸੰਗਤਾਂ ਮੁੰਬਈ ਚੋਂ ਉਹਨਾਂ ਦੀ ਰਹਿਨੁਮਾਈ ਹੇਠ ਸੇਵਾ ਕਰਨ ਲਈ ਪਹੁੰਚ ਰਹੀਆਂ ਨੇ, ਉੱਥੇ ਹੀ ਉਹਨਾਂ ਦੇ ਵੱਲੋਂ ਚਲਾਈ ਜਾਂਦੀ ਹੈ ਅਕੈਡਮੀ ਦੇ ਵਿਦਿਆਰਥੀਆਂ ਨੇ ਵੀ ਅੱਜ ਸਿਰ ਉੱਚਾ ਜਿਹੜਾ ਕੀਤਾ ਹੈ। ਬਾਬਾ ਜੀ ਸਾਡੇ ਨਾਲ ਬਣੇ ਨੇ, ਗੱਲਬਾਤ ਕਰਦੇ ਆ। ਬਾਬਾ ਜੀ, ਸੁਨੇਹਾ ਕੀ ਹੈ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਸੁਨੇਹਾ ਕੀ ਹੈ ਇੱਥੋਂ ਬੋਲਦੇ ਹੋਏ, ਅਤੇ ਇੱਕ ਸੋਹਣੇ ਰੰਗਲੇ ਪੰਜਾਬ ਦੀ ਇਹ ਸੋਹਣੀ ਤਸਵੀਰ ਵੀ ਹੈ, ਕਿਉਂਕਿ ਪੰਜਾਬ ਨੂੰ ਅਕਸਰ ਹੀ ਜਿਹੜਾ ਉਹ ਹੁਣ ਨਸ਼ੇ ਦੀ ਅੱਖ ਨਾਲ ਬੜਾ ਵੇਖਿਆ ਜਾਂਦਾ ਸੀ, ਲੇਕਿਨ ਇਹ ਤਾਂ ਬੜੇ ਮਾਣ ਦੀ ਗੱਲ ਹੈ ਕਿ ਕਹਿੰਦੇ ਕਿ ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਦੇ ਵਾਰੇ ਵਾਰੇ ਜਾਈਏ ਸੰਗਤੇ। ਬਾਬਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਜਿੰਨੇ ਵੀ ਸਾਧੂ ਸੰਤ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਦੇਣ ਜਿਹੜੀ ਹੈ ਉਹ ਦਿਖ ਰਹੀ ਹੈ ਬਾਬਾ ਜੀ।
ਤੇ ਮੈਂ ਇੱਥੇ ਮਤਲਬ ਜੋ ਐਜੂਕੇਸ਼ਨ ਦਾ ਆਪ ਜੀ ਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ।
ਜੀ, ਜੀ।
ਇੱਥੇ 2015 ਚ ਇਹ ਸ਼ੁਰੂ ਕੀਤਾ ਸੀ। ਅੱਜ ਮਤਲਬ ਨਤੀਜੇ ਸਾਹਮਣੇ, ਹਰ ਸਾਲ ਆਪਣੇ ਬੱਚਿਆਂ ਦਾ ਨਤੀਜਾ ਚੰਗਾ ਆ ਰਿਹਾ। ਜਿਵੇਂ ਕਿ 27, 28 ਬੱਚੇ ਹੁਣ ਤੱਕ ਬੱਚੇ ਜਿਹੜੇ ਖੜਗਵਾਸਲਾ ਲੈਫਟੀਨੈਂਟ ਬਣ ਚੁੱਕੇ ਨੇ। ਉਹਨਾਂ ਵਿੱਚੋਂ ਵੀ ਕਾਫੀ ਬੱਚਿਆਂ ਦੀ ਉਮੀਦ ਹੈ ਵੀ ਬੱਚੇ ਬਣਨਗੇ। ਸੋ ਇਹ ਗੁਰੂ ਦੀ ਬਖਸ਼ਿਸ਼ ਦੁਆਰਾ ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਗੁਰ ਪ੍ਰਸਾਦੀ ਵਿਦਿਆ ਵਿਚਾਰੇ, ਪੜ੍ਹ ਪੜ੍ਹ ਪਾਵੇ ਮਾਨ।
ਜੀ।
ਜਿੱਥੇ ਸੰਸਾਰੀ ਵਿਦਿਆ, ਉੱਥੇ ਅਧਿਆਤਮਿਕ ਵਿਦਿਆ ਵੀ ਹੈ।
ਜੀ, ਜੀ।
ਜਨਰਲ ਬਿੰਦਰ ਸਿੰਘ ਜੀ, ਇਹ ਕਰਨਲ ਗੁਰਮੀਤ ਸਿੰਘ ਜੀ, ਦਿਨੇਸ਼ ਜੀ, ਇਹ ਸਾਰੀ ਟੀਮ ਵਰਕ ਕਰਕੇ ਸਾਰਾ ਇਹ ਬੱਚਿਆਂ ਦਾ ਰਾਤ ਦਿਨ ਨੇ, ਸਾਰੇ ਪੰਜਾਬ ਚੋਂ ਨਹੀਂ ਬੱਚੇ, ਮੱਧ ਪ੍ਰਦੇਸ਼ ਚੋਂ, ਰਾਜਸਥਾਨ ਤੋਂ, ਮਤਲਬ ਬਾਹਰ ਵੀ ਆ ਰਹੇ ਬੱਚੇ।
ਜੀ।
ਤੇ ਉਹ ਜਿਹੜਾ ਵੀ ਬੱਚਾ ਇੱਥੇ ਮੈਰਿਟ ਲਿਸਟ 'ਚ ਆਉਂਦਾ, ਉਹ ਇੱਥੇ ਵਿਦਿਆ 2 ਸਾਲ ਪੜ੍ਹਦਾ, ਨਾਲੇ ਪਲੱਸ 1 ਪਲੱਸ 2 ਕਰਦਾ।
ਜੀ।
ਤੇ ਨਾਲੇ ਉਹਨੇ NDA ਦੀ ਲਿਖਤੀ ਤਿਆਰੀ, ਨਾਲੇ ਬੋਰਡ ਦੀ ਤਿਆਰੀ, CBSE ਦੀ, ਨਾਲ SSC ਦੀ ਤਿਆਰੀ, ਇਹ ਸਾਰੇ ਪੈਰਲਲ ਹੋ ਹੁਣ ਪਿਛਲੇ ਦਿਨਾਂ 'ਚ ਬੱਚੇ 2-3 ਘੰਟੇ 24 ਘੰਟੇ ਸੁਣਦੇ ਰਹੇ ਜੀ।
ਜੀ।
ਸਿਰਫ 3 ਵਜੇ ਦੇ ਤੜਕੇ ਪਹਿਲਾਂ 2 ਘੰਟੇ 5 ਵਜੇ ਫਿਰ ਉੱਠ ਹੋਣਾ। ਇਹ ਬੜੀ ਗੁਰੂ ਨੇ ਕਿਰਪਾ ਕੀਤੀ ਬੱਚਿਆਂ ਤੇ, ਇਹ ਮਤਲਬ ਹਿੰਮਤ ਬਖਸ਼ੀ ਆ ਤੇ ਸਟਾਫ ਨੂੰ ਹਿੰਮਤ ਬਖਸ਼ੀ, ਇਹਨਾਂ ਨੇ ਪੂਰਾ ਉੱਤੇ ਫੋਕਸ ਕੀਤਾ। ਸੋ ਨਤੀਜਾ ਇਹ ਤਾਂ ਆਇਆ ਤੇ ਗੁਰੂ ਦੀ ਕਿਰਪਾ ਗੁਰੂ ਦੀ ਹੁੰਦੀ ਆ, ਇਹ ਆਪਣਾ ਤੇ ਸੰਸਾਰੀ ਜੀਵਾਂ ਦਾ ਉਪਰਾਲਾ ਹੀ ਹੁੰਦਾ ਜੀ।
ਜੀ। ਹੋਰ ਵੀ ਪੰਜਾਬ ਦੇ ਬੱਚਿਆਂ ਦੇ ਮਾਪਿਆਂ ਨੂੰ ਅਤੇ ਨੇੜਲੇ ਹੁਣ ਜਿਹੜੇ ਖਡੂਰ ਸਾਹਿਬ ਦੇ ਇੱਥੇ ਲੋਕ ਨੇ, ਜਿਨ੍ਹਾਂ ਨੂੰ ਅਕੈਡਮੀ ਬਿਲਕੁਲ ਨੇੜੇ ਪੈਂਦੀ, ਪਰ ਇੱਥੇ ਤਾਂ ਦੇਖਿਆ ਕਿ ਬਾਬਾ ਜੀ ਸੂਬੇ ਤੋਂ ਬਾਹਰਲੇ ਬੱਚੇ ਵੀ ਆ ਕੇ ਜਿਹੜੇ ਨੇ ਉਹ ਲਾਹਾ ਲੈ ਰਹੇ ਨੇ। ਸੁਨੇਹਾ ਕੀ ਹੈ ਬੱਚਿਆਂ ਦੇ ਮਾਪਿਆਂ ਨੂੰ ਅਤੇ ਬੱਚਿਆਂ ਨੂੰ ਕਿ ਵੱਧ ਤੋਂ ਵੱਧ ਗੁਰੂ ਦੇ ਨਾਲ, ਬਾਣੀ ਦੇ ਨਾਲ ਵੀ ਜੁੜਿਆ ਜਾਵੇ ਤੇ ਮਿਹਨਤ ਕੀਤੀ ਜਾਵੇ?
ਹਾਂਜੀ, ਕਾਫੀ ਜਿਵੇਂ ਜਿਵੇਂ ਮਤਲਬ ਬੱਚੇ ਆਉਂਦੇ ਨੇ ਇੱਥੇ, ਕੋਈ ਮੈਰਿਟ ਬੇਸ ਤੇ ਭਾਵੇਂ ਪਿੰਡ ਦਾ ਹੋਵੇ, ਭਾਵੇਂ ਸਟੇਟ ਤੋਂ ਬਾਹਰ ਦਾ ਹੋਵੇ, ਇੱਥੇ ਮੈਰਿਟ ਬੇਸ ਤੇ ਦਾਖਲਾ ਮਿਲਦਾ ਹੈ। ਜਿਹੜੇ ਬੱਚੇ ਮਤਲਬ ਮੈਰਿਟ ਹੋਲਡਰ ਹੁੰਦੇ, ਉਹਨਾਂ ਨੂੰ ਦਾਖਲਾ ਮਿਲ ਜਾਂਦਾ ਹੈ, ਕਿਉਂਕਿ ਇੱਥੇ ਕੋਈ ਪਾਰਦਰਸ਼ੀ ਦੇ ਨਾਲ ਹੀ ਇਹ ਸਾਰਾ ਕੰਮ ਚੱਲਦਾ। ਤੇ ਕਾਫੀ ਵਾਰੀ ਖਡੂਰ ਸਾਹਿਬ ਦੇ ਬੱਚੇ ਵੀ ਐਤਕੀਂ ਸ਼ਾਮਲ ਹੋਏ ਨੇ, ਗੋਇੰਦਵਾਲ ਸਾਹਿਬ ਦੇ ਪਿੱਛੇ ਸਫਲ ਵੀ ਹੋ ਚੁੱਕੇ ਨੇ। ਇਹਦੇ ਲਾਗੇ ਲਾਗੇ ਸਾਰੇ ਪਿਛਲੇ ਸਾਲ ਪੱਟੀ ਦੇ ਲਾਗੇ ਸ਼ਹੀਦ ਪਿੰਡ ਸੀ ਔਰ ਬੱਚਾ ਸਹਿਜਪ੍ਰੀਤ ਬੜਾ ਹੋਣਹਾਰ ਸੀ ਔਰ ਆਲ ਓਵਰ ਇੰਡੀਆ ਵਿੱਚੋਂ 6-7 ਲੱਖ ਜੋ ਬੱਚਾ ਬੈਠਦਾ, ਉਹਨੇ ਸੱਤਵਾਂ ਰੈਂਕ ਲਿਆ ਬੱਚੇ ਨੇ।
ਜੀ।
ਮਤਲਬ ਪੇਂਡੂ ਬੱਚਾ ਇੱਕ ਮਤਲਬ ਏਡਾ ਵੱਡਾ, ਇਹ ਉਸ ਕਾਬਲੀਅਤ ਹੈਗੀ ਬੱਚਿਆਂ 'ਚ, ਉਹ ਮੌਕਾ ਮਿਲੇ, ਪਲੇਟਫਾਰਮ ਮਿਲੇ ਤੇ ਬੱਚਾ ਉਹ ਕਾਬਲੀਅਤ ਵਿਖਾ ਸਕਦਾ।
ਜੀ, ਸਮਾਂ ਦੇਣ ਲਈ ਬਾਬਾ ਜੀ ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਹੋਰ ਵੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਮਨ ਦੇ ਭਾਵ ਨੇ?
ਵਾਹਿਗੁਰੂ ਜੀ ਕਾ ਖਾਲਸਾ।
ਮਨ ਦੇ ਵਿੱਚ ਖੁਸ਼ੀ ਹੈ ਕਿ ਕਿੰਨੇ ਸੋਹਣੀਆਂ ਦਸਤਾਰਾਂ ਸਜਾਈ ਇਹ ਨੌਜਵਾਨਾਂ ਨੇ, ਪੰਜਾਬ ਦਾ, ਅਕੈਡਮੀ ਦਾ ਜਿਹੜਾ ਨਾਮ ਜਿਹੜਾ ਰੋਸ਼ਨ ਕੀਤਾ।
ਮਨ ਦੇ ਭਾਵ ਇਹ ਨੇ ਜੀ ਕਿ ਬੇਸ਼ੱਕ ਸਾਡੇ ਕੋਲ ਇੱਕ ਕਪੈਸਿਟੀ ਸੀ ਐਜ਼ ਏ 40 ਸਾਲ ਨੌਕਰੀ ਕਰਨ ਦੇ ਬਾਅਦ ਕਿ ਆਪਾਂ ਬੱਚਿਆਂ ਨੂੰ ਕੁਝ ਸਿਖਾ ਸਕਦੇ ਜਾਂ ਬੱਚਿਆਂ ਨੂੰ ਕੁਝ ਦੇ ਸਕਦੇ।
ਜੀ ਜੀ। ਜੀ ਜੀ।
ਪਰ ਇਹ ਪੋਸੀਬਲ ਨਹੀਂ ਸੀ ਸਾਡੇ ਕੋਲ ਕਿ ਜੇ ਆਹ ਸੰਸਥਾ ਸਾਨੂੰ ਨਾ ਮਿਲੇ। ਬਾਬਾ ਜੀ ਦੀ ਰਹਿਨੁਮਾਈ ਮਿਲੀ, ਸੰਸਥਾ ਮਿਲੀ, ਇੱਥੇ ਜਿਹੜਾ ਇੱਕ ਸੈਟਅਪ ਬੇਸ ਮਿਲਿਆ ਸਾਨੂੰ, ਫੈਸਿਲਿਟੀਜ਼ ਸੈਟਅਪ ਸੰਗਤ ਨੇ ਕੀਤੀਆਂ ਨੇ।
ਜੀ ਜੀ।
ਉਹਦੇ ਬਾਅਦ ਫਿਰ ਸਾਡੇ ਜਨਰਲ ਸਾਹਿਬ ਦੀ ਡਾਇਰੈਕਸ਼ਨ, ਸਾਡੀ ਜਿਹੜੀ ਸਟੱਡੀ ਟੀਮ ਦੀ ਮਿਹਨਤ, ਸਾਡੇ ਬੱਚੇ ਅਸੀਂ ਬਹੁਤ ਹਾਈ ਫੇਅਰ ਸਿਲੈਕਸ਼ਨ ਦੇ ਨਾਲ ਬੱਚੇ ਚੁਣੇ ਤੇ ਉਹ ਫਿਰ ਅੱਗੇ ਜਿਹੜੀ ਇਹਨਾਂ ਦੀ ਦਿਨ ਰਾਤ ਮਿਹਨਤ ਹੈ, ਉਹਨੂੰ ਸਤਿਗੁਰੂ ਨੇ ਰੰਗ ਲਾਇਆ। ਐਡੀਸ਼ਨਲ ਇੱਥੇ ਇਹ ਹੈ ਕਿ ਜਿਹੜੇ ਬਾਕੀ ਪੰਜਾਬ ਦੇ ਵਿੱਚ ਸਾਡਾ ਸਭ ਤੋਂ ਬੈਸਟ ਰਿਜ਼ਲਟ ਹੈ, ਉਹਦਾ ਕਾਰਨ ਇਹ ਹੈਗਾ ਕਿ ਜਿਹੜੀ ਸਾਡੀ ਵਿਲੱਖਣਤਾ ਸੀ ਸਿੱਖ ਕੌਮ ਦੀ, ਉਹ ਸੀ ਗੁਰਬਾਣੀ।
ਜੀ।
ਗੁਰਬਾਣੀ ਤੋਂ ਆਪਾਂ ਖੁੰਝੇ ਸਾਂ ਤੇ ਗੁਰਬਾਣੀ ਦੇ ਨਾਲ ਆਪਾਂ ਜਿਹੜੀ ਪਰਸਨੈਲਿਟੀ ਡਿਵੈਲਪਮੈਂਟ ਦਿੱਤੀ ਹੈ, ਜਿਹਦੇ ਨਾਲ ਬੱਚਿਆਂ ਨੂੰ ਇਹ ਚੀਜ਼ ਦੀ ਸਮਝ ਪਈ ਹੈ ਕਿ ਮਨ ਨੂੰ ਕਨਸੈਂਟਰੇਸ਼ਨ ਕਿਵੇਂ ਕਰਨੀ ਹੈ, ਮਨ ਦੀ ਇਕਾਂਤ ਕਿਵੇਂ ਵਧਾਈ ਜਾਏ, ਡਿਸਟੋਰਸ਼ਨ ਕਿਵੇਂ ਤੋੜੀ ਜਾਏ। ਤੇ ਉਹਦੇ ਕਾਰਨ ਜਿੰਨੇ ਫਿਰ ਮਨ ਇਕਾਗਰ ਹੋਏ, ਬੱਚਿਆਂ ਨੇ ਗੱਲ ਨੂੰ ਸਮਝਿਆ ਤੇ ਅਲਟੀਮੇਟਲੀ ਅੱਜ ਅਸੀਂ ਇੱਥੇ ਖੜੇ ਹਾਂ। ਗੁਰੂ ਅੰਗਦ ਸਾਹਿਬ ਜੀ ਦੀ, ਬਾਬਾ ਜੀ ਦੀ ਕਿਰਪਾ ਹੋਈ ਹੈ ਕਿ ਅਸੀਂ 50% ਦੇ ਕਰੀਬ ਰਿਜ਼ਲਟ, ਜਿਹੜਾ ਸਾਨੂੰ ਵੀ ਆਸ ਨਹੀਂ ਸੀ, ਸਤਿਗੁਰਾਂ ਨੇ ਸਾਡੀ ਝੋਲੀ 'ਚ ਪਾਇਆ। ਬਹੁਤ ਮਾਣ ਹੈ ਸਾਨੂੰ ਬੱਚਿਆਂ ਦੇ ਪੇਰੈਂਟਸ ਤੇ, ਸੰਸਥਾ ਤੇ, ਤੇ ਸਤਿਗੁਰੂ ਦਇਆ ਕਰਨ ਤੇ ਇਹ ਸੇਵਾ ਆਪਾਂ ਇਦਾਂ ਕਰਦੇ ਚਲੇ ਜਾਈਏ।
ਧੰਨਵਾਦ ਜੀ। ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ, ਮੈਂ ਤੇ ਇੰਨਾ ਹੀ ਕਹਿਣਾ ਚਾਹਾਂਗਾ ਕਿ ਬਾਬਾ ਜੀ ਦੀ ਰਹਿਨੁਮਾਈ ਹੇਠ ਜਿਹੜਾ ਇਹ ਕੰਮ ਚੱਲ ਰਿਹਾ ਹੈਗਾ ਇੱਥੇ, ਸਿੱਖਿਆ ਵਾਲਾ, ਬਾਕੀ ਬਾਰੇ ਪੇੜ ਪੌਦੇ ਲਗਾਉਣ ਦਾ ਬਹੁਤ ਵਧੀਆ ਹੈਗਾ।
ਜੀ।
ਤੇ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੀ ਸਮਝਦਾ ਕਿਉਂਕਿ ਮੈਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ। ਜਦੋਂ ਮੈਂ ਰਿਟਾਇਰ ਹੋਇਆ ਸੀਗਾ ਤਾਂ 3-4 ਸਾਲ ਪਹਿਲਾਂ, ਤੇ ਬਾਬਾ ਜੀ ਨੇ ਕਿਹਾ ਸੀ ਇੱਥੇ ਆ ਕੇ ਸੇਵਾ ਕਰੋ। ਤੇ ਜਿੰਨੀ ਟੀਮ ਹੈਗੀ ਆ ਮੇਰੇ ਥੱਲੇ ਜਿਹੜੇ ਵੀ ਕੰਮ ਕਰਦੇ ਹੈਗੇ, ਉਹਨਾਂ ਦੀ ਬਹੁਤ ਮਿਹਨਤ ਦਾ ਸਦਕਾ ਹੈਗਾ ਤੇ ਉਹਨਾਂ ਨੇ ਇੰਨੇ ਬੱਚੇ ਤਿਆਰ ਕੀਤੇ ਹੈਗੇ ਜਿਹੜੇ NDA written examination clear ਕਰ ਪਏ ਆ। ਤੇ ਸਾਨੂੰ ਬਹੁਤ ਉਮੀਦਾਂ ਨੇ ਕਿ ਅੱਗੇ ਵੀ ਇੰਟਰਵਿਊ ਕਲੀਅਰ ਕਰਨਗੇ ਤੇ ਡਿਫੈਂਸ ਫੋਰਸ ਦੇ ਵਿੱਚ ਅਫਸਰਸ ਬਣਨਗੇ ਤੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਹੀ ਸਮਾਂ ਦੇਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਵੀ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।